ਤੁਹਾਡਾ ਕੀ ਨਾਮ ਹੈ ਜੀ?
ਮੇਰਾ?
ਹਾਂਜੀ।
Kadar Bakhsh.
Kadar Bakhsh.
ਹਾਂ।
ਤੁਹਾਡੇ ਬਾਪੂ ਦਾ ਕੀ ਨਾਮ ਹੈ ਜੀ?
ਵਲਦ ਦੱਲੂ।
ਵਲਦ ਦੱਲੂ।
ਹਾਂ।
ਤੁਹਾਡੇ ਬਾਬੇ ਦਾ ਨਾਮ ਯਾਦ ਹੈ?
ਨਿਹਾਲ।
ਨਿਹਾਲ।
ਹਾਂ, ਦੱਲੂ ਦਾ ਭਰਾ ਅਲੀਆ ਪੱਲੂ।
ਤੁਹਾਡੇ ਕਿੰਨੇ ਭਰਾ ਸੀ? ਤੁਸੀਂ ਕਿੰਨੇ ਭਾਈ ਸੀ?
ਅਸੀਂ ਮੈਂ ਤੇ ਬਖੀਰੀਆ ਦੋਏ।
ਤੁਹਾਡਾ ਕਿਹੜਾ ਪਿੰਡ ਸੀ ਆਪਣਾ ਚਾਚੇ ਉਹ ਅਹ, ਹਿੰਦੁਸਤਾਨ ਚ?
ਸਾਡਾ?
ਹਾਂ।
ਈਲਵਾਲ।
ਈਦਵਾਲ?
ਈਲਵਾਲ।
ਈਰਵਾਲ।
ਹਾਂ।
ਅੱਛਾ, ਈਰਵਾਲ ਦੇ ਨਾਲ ਕੋਈ ਪਿੰਡ ਤੁਹਾਨੂੰ ਯਾਦ ਹੈ ਨਾਮ ਕੋਈ?
ਪਿੰਡ ਇਹ ਹੱਥ ਤੇ ਇੱਥੇ ਅਮ, ਖੇੜੀ।
ਅੱਛਾ।
ਤੇ ਐ ਇੱਥੇ ਨਹਿਰ ਟੱਪ ਕੇ ਗਗੜਪੁਰ।
ਅੱਛਾ।
ਤੇ ਐ ਕਰਕੇ ਸਾਹਮਣੇ ਇੱਥੇ ਬਲਵਾੜ ਆ ਗਈ ਛੋਟੀ।
ਹਾਂ।
ਇੱਧਰ ਆ ਗਈ ਵੱਡੀ ਬਲਵਾੜ।
ਹਾਂ।
ਤੇ ਇੱਥੇ ਹੈਗਾ ਖੇੜੀ ਅਤੇ ਖਰਾਣਾ ਤੇ ਖਰਾਣੀ ਇਹ ਪਾਸੇ।
ਅੱਛਾ।
ਹਾਂ, ਇਹ ਚੜ੍ਹਦੇ ਪਾ ਇਹ ਲਹਿੰਦੇ ਪਾਸੇ ਹੋਗਾ ਸ਼ਹਿਰ ਤੇ ਨਾਲ ਤੇ।
ਸ਼ਹਿਰ ਕਿਹੜਾ ਲੱਗਦਾ ਸੀ ਤੁਹਾਨੂੰ?
ਹੈਂ? ਤਿੰਨ ਤਿੰਨ ਸ਼ਾਇਦ ਤਿੰਨ ਕੁ ਮੀਲ ਸੀ ਤੇ ਨਾ ਕਮਾਉਣ ਸੀ।
ਸ਼ਹਿਰ? ਸ਼ਹਿਰ ਕਿਹੜਾ ਲੱਗਦਾ ਸੀ?
ਹੈਂ?
ਸ਼ਹਿਰ ਕਿਹੜਾ?
ਸੰਗਰੂਰ।
ਸੰਗਰੂਰ ਸ਼ਹਿਰ ਲੱਗਦਾ ਸੀ ਬਾਈ।
ਹਾਂ, ਹੁਣ ਤਾਂ ਜ਼ਿਲ੍ਹਾ ਹੋਇਆ ਉਹ।
ਅੱਛਾ, ਤੁਹਾਡੀ ਉਮਰ ਉਸ ਟਾਈਮ ਕਿੰਨੀ ਸੀ?
ਸਾਡੀ ਉਮਰ ਹਾਲੇ ਦਾੜੀ ਮੁੱਛ ਮੇਰੀ ਫੁੱਟੀ ਦੀ ਆ ਮੈਂ ਆਇਆ ਉਂਝ।
ਅੰਦਾਜ਼ਾ ਪੰਦਰਾਂ ਸੋਲਾਂ ਸਾਲ ਹੋਣੀ ਹੈ?
ਨਹੀਂ, ਪੰਦਰਾਂ ਸੋਲਾਂ ਸਾਲ ਦੀ ਘੱਟ ਸੀ ਥੋੜ੍ਹੀ ਬਹੁਤ।
ਬਾਰਾਂ ਤੇਰਾਂ ਸਾਲ ਹੋਣੀ ਹੈ।
ਬਾਰਾਂ ਤੇਰਾਂ ਸਾਲ।
ਹਾਂ ਹਾਂ, ਵਾਹਵਾ ਸੀ, ਮੈਂ ਚੰਗਾ ਭਲਾ ਸੀ ਉਂਝ।
ਉਂਝ ਹੋ ਉਂਝ ਹੋਸ਼ ਤੁਹਾਨੂੰ ਹੈ ਸੰਤਾਲੀ ਜਦੋਂ ਉਜਾੜੇ ਪਏ ਆ?
ਯਾਰ, ਮੈਨੂੰ ਸਾਰੀ ਹੋਸ਼ ਆ ਬਿਲਕੁਲ।
ਉਹ ਸਿੱਖਾਂ ਦੇ ਮੁੰਡੇ ਤੁਹਾਡੇ ਪਿੰਡ ਦੇ ਬੇਲੀ, ਉਹਨਾਂ ਦਾ ਨਾਮ ਦੱਸੋ।
ਹਾਂ। ਇਹ ਇੱਕ ਨੂੰ ਲੁਹਾਣਾ ਦੇ ਨਾਲ ਸਰਪੰਚ ਸੀ, ਇੱਕ ਨੂੰ ਜੰਗ ਸੀ। ਹੈਂ?
ਅੱਛਾ।
ਤੇ ਇੱਕ ਜਿਹੜਾ ਚੰਨ ਲੰਬੜਦਾਰ ਦਾ ਮੁੰਡਾ ਸੀ, ਉਹਨਾਂ ਜੀਤਾ ਸੀ। ਤੇ ਬਾਕੀ ਜਿਹੜੇ ਸੇਵੇ ਦੇ ਪੁੱਤਰ ਨੇ ਦੋਏ, ਨੌ ਮੈਨੂੰ ਹੈ ਨਹੀਂ, ਦੇਵਾ ਲੰਬੜਦਾਰ ਤੇ ਸੇਵੇ ਦੇ ਪੁੱਤਰ ਦੋਏ, ਉਹ ਮੇਰੇ ਯਾਦ, ਨੌ ਨਹੀਂ ਯਾਦ।
ਹਾਂ।
ਜਿਹੜਾ ਉਹ ਸੋ- ਸੰਤੋਖਾ, ਉਹਦਾ ਇੱਕ ਇੱਕ ਮੁੰਡਾ ਬੰਤ ਰਾਮ ਸੀ, ਇੱਕ ਸੰਤ ਰਾਮ ਸੀ।
ਹਾਂ।
ਹੈਂ?
ਇਹ ਤੁਹਾਡੇ ਹਾਣੀ ਸੀ?
ਹਾਂ ਹਾਂ, ਸਾਡੇ ਹਾਣੀ ਸੀ ਉਹ, ਸਾਡੇ ਹਾਣੀ।
ਉਹ ਉੱਥੇ ਤੁਸੀਂ ਕੀ ਕੰਮ ਧੰਦਾ ਕਰਦੇ ਸੀ?
ਅਸੀਂ ਕੰਮ ਤਾਂ ਮੈਂ ਤਾਂ ਮੈਂ ਤਾਂ ਮਾਲ ਬੋਰੀ ਚਾਰਦਾ ਸੀ ਤੇ ਮੱਝਾਂ ਚਾਰਦਾ ਸੀ ਬਸ।
ਹੂੰ। ਅੱਛਾ, ਮਾਲ ਚਾਰਦੇ। ਜ਼ਮੀਨ ਜ਼ਮੂਨ ਆਪਣੀ ਸੀ ਤੁਹਾਡੀ?
ਹਾਂ, ਬਾਹੀ ਕਰਦੇ, ਬਾਹੀ ਫੁੱਲ ਕਰਦੇ ਸੀ ਨਾ।
ਅੱਛਾ।
ਵਕੀਲੀਆ ਮਾਲ ਛੱਡ ਕੇ ਬਾਹੀ ਤੇ ਹੋ ਗਿਆ।
ਹਾਂ।
ਮਾ ਬਾਹੀ ਕਰਦੇ ਰੱਜ ਕੇ।
ਅੱਛਾ, ਇਹ ਜਦੋਂ ਸੰਤਾਲੀ ਵੇਲੇ ਫਿਰ ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅਸੀਂ ਪਾਕਿਸਤਾਨ ਜਾਣਾ, ਪਾਕਿਸਤਾਨ ਮੁਲਕ ਬਣ ਗਿਆ?
ਉੱਥੇ ਉਹ
ਹਾਂ।
ਹੱਲੇ ਪੈ ਗਏ।
ਉੱਥੇ ਜਨਾਬ ਗੱਲ ਸੁਣੋ ਮੇਰੀ, ਪਾਕਿਸਤਾਨ ਤੋਂ ਜਦੋਂ ਹੱਲਾ ਪਿਆ ਨਾ, ਥੋੜੇ ਦਿਨ, ਥੋੜਾ ਚਿਰ ਪਹਿਲਾਂ, ਮਹੀਨਾ ਦੋ ਮਹੀਨੇ ਪਹਿਲਾਂ ਇੱਕ ਬੰਦਾ ਇੱਧਰੋਂ ਗਿਆ
ਹੂੰ।
ਹੂੰ।
ਫੈਸਲਾਬਾਦ ਦਾ।
ਅੱਛਾ।
ਉਹ ਬੁੱਢੇ ਨੂੰ ਆਖਣ ਲੱਗਿਆ, ਤੂੰ ਇੰਝ ਕਰੋ, ਤੁਸੀਂ ਸਾਡਾ ਮੇਰਾ ਇੰਨੀ ਇੰਨੀ ਮਰਬੇ ਜ਼ਮੀਨ ਆ ਤੁਹਾਡੀ, ਇੰਨੇ ਆ ਵੀ ਸਾਤੋਂ ਕਾਗਜ਼ ਗੱਡੀ ਜ਼ਮੀਨ ਦੇ ਸਾਤੋਂ ਲੈ ਲਓ, ਤੁਸੀਂ ਸਾਨੂੰ ਦੇ ਦਿਓ, ਵੀ ਤੁਸੀਂ ਇੱਥੇ ਰਹਿੰਦੇ ਕੋਈ ਨਹੀਂ ਹੋ, ਮੁੜ ਜਾਓਗੇ।
ਹੂੰ। ਅੱਛਾ। ਹਾਂ।
ਬੁੱਢਾ ਕਹਿੰਦਾ, ਭਾਈ ਤੂੰ ਤਾਂ ਸਾਨੂੰ ਕੌਣ ਖਾਊਗਾ?
ਹੂੰ।
ਹਾਂ ਹਾਂ।
ਅੱਛਾ।
ਤੇ ਉਹ ਭਾਈ ਉਹ ਉਹ ਕਹਿੰਦੇ ਉਹ ਫਿਰ ਜਦੋਂ ਉੱਠੇ ਨੇ ਸਾਡੇ ਨਾਲ ਅਹ, ਜਿਹੜਾ ਹਾ- ਸਾਦੀ ਕਬੋ ਸੀ ਨਾ, ਇਹ ਸੰਗਰੂਰ ਦੇ ਉਰਲੇ ਪਾਸੇ ਦੀ।
ਹੂੰ। ਅੱਛਾ।
ਹਾਂ, ਛੰਨਾ, ਇਹਨਾਂ ਦਾ ਪਿੰਡ ਛੰਨਾ ਸੀ।
ਅੱਛਾ, ਉਂਝ ਤੁਹਾਨੂੰ ਫਿਰ ਕੋਈ ਕੁੱਟ ਵੱਢ, ਕੋਈ ਤੁਹਾਡੀ ਅੱਖਾਂ ਦੇ ਸਾਹਮਣੇ ਕੋਈ ਜਿਹੜੇ ਬੰਦੇ ਸੁਣੇ ਸ਼ਹੀਦ ਹੋਏ, ਮਰੇ, ਸਿੱਖਾਂ ਨੇ ਮਾਰੇ ਸੁਣਿਆ ਕੋਈ, ਉਹ ਕੋਈ ਦੇਖਿਆ ਸੀ ਆਪਣੀ ਅੱਖੀਂ ਆਉਣ ਲੱਗਿਆ?
ਹਾਂ। ਬੰਦੇ ਮਾਰੇ ਹੋਏ?
ਹਾਂ।
ਮੇਰੀ ਗੱਲ ਸੁਣ, ਬੰਦਾ ਮਾਰਿਆ ਮੈਂ ਨਹੀਂ ਵੇਖਿਆ।
ਹੂੰ।
ਇੱਕ ਮੁੰਡਾ ਸਾਡਾ ਮਾਰਿਆ ਸੀ ਲੰਬੜਦਾਰ ਦਾ ਸਾਲਾ, ਜਿੱਥੇ ਦਾ ਸੂਫੀ ਸ਼ਰੀਫ ਸੀ ਨਾ, ਉੱਥੇ ਦਾ ਉੱਥੇ ਤੇ ਉਹ ਪਾਰਟੀ ਗਈ ਸੀ ਨਾ, ਉਹ ਕਹਿੰਦੀ ਕੰਪ ਵਿੱਚ ਛੱਲੀਆਂ ਲੈਣ, ਜਿਵੇਂ ਸਾਡੀ ਪ- ਪਤਾ ਸੀ ਨਾ ਨਾਲ ਸਾਰਿਆਂ ਦੀ, ਤੇਲੀਆਂ ਦਾ ਮੁੰਡਾ ਗਿਆ ਸੀ, ਤੇਲੀਆਂ ਦਾ ਮੁੰਡਾ ਮਾਰਤਾ ਸੀ ਉਹਨਾਂ ਨੇ।
ਹਾਂ। ਹੂੰ ਹੂੰ।
ਨਹੀਂ ਹੋਰ ਮੁੰਡਾ ਹੋਰ ਸਾ- ਸਾਡੇ ਅਸੀਂ ਸਾਡੇ ਪਿੰਡ ਵਿੱਚ ਮਾਸ਼ਾਅੱਲਾ ਬੁੜੇ ਨੂੰ ਡਰ, ਸਾਡੇ ਪਿੰਡ ਵਿੱਚ ਹੱਲਾ ਫਸੇ ਨਹੀਂ ਪਾਇਆ।
ਉਹ ਤੁਹਾਡੇ ਪਿੰਡ ਦੇ ਸੁ- ਸਿੱਖਾਂ ਨੇ ਤੁਹਾਨੂੰ ਕੁਝ ਕਿਹਾ ਤਾਂ ਨਹੀਂ ਹੈ ਕਿ ਤੁਹਾਡੀ ਮਦਦ ਕੀਤੀ ਆਉਣ ਲੱਗਿਆ?
ਹੈਂ?
ਤੁਹਾਡੇ ਪਿੰਡ ਦੇ ਜਿਹੜੇ ਸਿੱਖ ਸਨ, ਉਹਨਾਂ ਨੇ ਨਹੀਂ ਕੁਝ ਕਿਹਾ
ਹਾਂ ਹਾਂ ਹਾਂ
ਸਾਡੇ ਆਉਣ ਲੱਗਿਆ ਮਦਦ ਕਰੀਏ ਕੋਈ?
ਤੁਹਾਨੂੰ?
ਹਾਂ, ਬਸ ਉਹ ਉਹ ਤਾਂ ਮ- ਉਹ ਸਾਡੇ ਜਿਹੜੇ ਜਸੇ ਜੁਸੇ ਵਾਲੇ ਸੀ ਨਾ, ਸਾਡੇ ਹੱਥੀਂ 'ਚ ਕਦੇ ਕੋਈ ਆ ਕੇ, ਇੱਕ ਵਾਰੀ ਰਾਤ ਨੂੰ ਆਏ ਬੰਦੇ ਸਨ ਉਹ ਆ ਪਿੰਡ ਵਾਲੇ
ਹਾਂ
ਹੂੰ।
ਜਿਹੜੇ, ਉਹ ਆਖਣ ਵੀ ਤੁਸੀਂ ਉੱਠ ਖੜੋ ਤੇ ਤੁਹਾਨੂੰ ਤੁਹਾਡੇ ਤੇ ਹਮਲਾ ਹੋ ਜਾਊਗਾ।
ਹਾਂ।
ਆਪਣੇ ਨੂਰੇ ਹੋਣੀ ਸਾਰੇ
ਚਲੋ।
ਹੂੰ।
ਹੈਗੇ ਤੇ ਪਹਿਰੇ ਤੇ ਖੜੇ।
ਹਾਂ।
ਹਾਂ, ਪਿੰਡ ਕਿੱਡਾ ਕੁ ਵੱਡਾ ਸੀ ਉਹ?
ਪਿੰਡ ਤਾਂ ਸਾਡਾ ਖਰੀ ਨਹੀਂ ਸੀ ਉਦੋਂ। ਪਿੰਡ ਪਿੰਡ ਵਿੱਚ ਚੱਲ ਕੇ ਸਾਡੇ ਮਕਾਨ ਫਿਰ ਐਂ ਪੈ ਗਏ ਤੇ ਆ ਕੇ ਜਿਹੜੇ ਉਹ ਜੋੜੇ ਨਹੀਂ ਬੈਠੇ ਕਮਾਓ, ਹਾਂ, ਉਹਨਾਂ ਦੇ ਪਿੰਡ, ਉਹਨਾਂ ਦੇ ਘਰ ਫਿਰ ਇਹ ਪਿੰਡ ਤੋਂ ਹਟ ਕੇ ਐਂ ਪੈ ਗਏ ਤੇ ਆਪਣੀ ਜ਼ਮੀਨ।
ਅੱਛਾ। ਹਾਂ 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 ਹਾਂ। ਕਿੰਨੇ ਕੁ ਘਰ ਸੀ ਸਿੱਖਾਂ ਦੇ?
ਸਿੱਖ ਦਾ ਬਹੁਤ ਬਾਬਾ, ਸਿੱਖ ਦਾ ਰੱਜ।
ਰੱਜ ਸਨ?
ਹਾਂ, ਪਰ
ਕਿੰਨੀਆਂ ਲੰਬੜਦਾਰੀਆਂ ਪਤਾ ਕਿੰਨੀਆਂ ਸੀ?
ਲੰਬੜਦਾਰ ਦੇਵਾ ਲੰਬੜਦਾਰ ਇੱਕ, ਕਾਲੂ ਲੰਬੜਦਾਰ ਦੋ, ਗੁਰਨਾਮੀ ਲੰਬੜਦਾਰ ਤਿੰਨ, ਕਪੂਰੀ ਲੰਬੜਦਾਰ ਚਾਰ ਤੇ ਚਾਨਣ ਲੰਬੜਦਾਰ ਪੰਜ।
ਹਾਂ। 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 ਵਾਹ ਬਈ ਵਾਹ। ਵਾਹ ਬਈ ਵਾਹ ਬਈ ਵਾਹ, ਕੀ ਬਾਤ ਹੈ।
ਹਾਂ
ਇੱਥੇ ਪੰਜ ਲੰਬੜਦਾਰੀ
ਅੱਛਾ, ਹੁਣ ਇਹ ਦੱਸੋ ਵੀ ਤੁਸੀਂ ਆਪਣਾ ਪਿੰਡ ਦੇਖਣਾ ਹੋ, ਅਗਰ ਤੁਹਾਨੂੰ ਮੈਂ ਪਿੰਡ ਦਿਖਾ ਦੇਵਾਂ ਤੁਹਾਡਾ, ਤੁਹਾਡੇ ਜਿਹੜੇ ਹਾਣੀ ਸਿੱਖ ਪਰਿਵਾਰ ਦੇ ਮੁੰਡੇ ਬੇਲੀ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈਏ ਟੈਲੀਫੋਨ ਤੇ, ਪਛਾਣ ਲੂਗੇ ਉਹਨਾਂ ਨੂੰ?
ਹਾਂ ਹਾਂ ਹਾਂ, ਦਿਖਾ ਦੇ, ਮੈਂ ਦੱਸ ਦੂੰ। ਹਾਂ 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 ਹਾਂ, ਕਰਾ ਲਾ ਸ਼ੱਕ। ਹਾਂ, ਉਹ ਵਜ੍ਹਾ ਪਤਾ ਕੀ ਆ, ਜਿਹੜੇ ਪਹਿਲੇ ਦੇ ਉਹ ਜਿਉਂਦੇ ਹੋਣ, ਉਹ ਗੁਰਦੇਵ ਤੇ ਬਲਦੇਵ ਸਾਡੇ ਗਵਾਂਢੀ ਤੇ ਹਨ, ਸਮਝ ਆ ਗਈ।
ਹਾਂ ਹਾਂ।
ਤੇ ਉਹ ਤਾਂ ਹੁਣ ਤੈਨੂੰ ਪਤਾ ਵੀ ਦੂਜੇ ਜਿਹੜੇ
ਨਹੀਂ, ਜੇ ਉਹ ਨੇ ਉਹਨਾਂ ਦੀ ਔਲਾਦ ਕੋ ਉਹਨਾਂ ਦਾ ਮੁੰਡਾ ਉਹਨਾਂ ਦਾ ਲੱਭ ਲੈਂਦੇ ਆਪਾਂ, ਲੈ ਦੱਸ।
ਫਿਰ ਉਹ ਤਾਂ ਨਾ ਸਿਆਣੇ ਆਉਂਦੇ ਹਨ ਆਖਰ ਨੂੰ।
ਚਲੋ ਗੱਲਾਂ ਬਾਤਾਂ ਤਾਂ ਉਹਨਾਂ ਨੂੰ ਪਤਾ ਲੱਗੂ, ਉਹਨਾਂ ਨੂੰ ਚਾਅ ਚੜੂਗਾ ਸਾਡੇ ਪਿਓਾਂ ਦਾ ਬੇਲੀ ਲੱਭ ਗਿਆ, ਕਾਦਰ ਕਾਦਰ ਰਾਈ ਲੱਭ ਗਿਆ ਜੀ, ਉਹ ਆਪਣਾ ਸਰਗੋਧਾ ਜ਼ਿਲ੍ਹਾ ਆਪਣਾ ਪਾਕਿਸਤਾਨ ਤੋਂ।
ਹਾਂ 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 ਹਾਂ
ਠੀਕ ਹੈ। ਬਾਬੇ ਉਹਨਾਂ ਦਾ ਬੜਾ ਮਨ ਜੀ ਕਰਦਾ ਕਿ ਮੈਂ ਆਪਣੇ ਪਿੰਡ ਦੀ ਔਲਾਦ ਨੂੰ ਵੇਖਾਂ, ਆਪਣੇ ਪਿੰਡ ਦੇ ਪੁੱਤਰਾਂ ਨੂੰ ਵੇਖਾਂ, ਆਪਣੇ ਪਿੰਡ ਦੀਆਂ ਭੈਣਾਂ ਧੀਆਂ ਨੂੰ ਵੇਖਾਂ ਜਾ ਕੇ, ਤੇ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਂ ਮੈਂ ਈਲਵਾਲ ਪਿੰਡ ਵਾਲੀਆਂ, ਹੈ ਨੀ? ਤੇ ਠੀਕ ਹੋਗਾ ਵੀਰ ਜੀ, ਓਕੇ ਜੀ, ਅੱਲਾ ਹਾਫਿਜ਼ ਵੀਰੋ। ਠੀਕ ਹੈ ਬਾਬਾ ਜੀ।
ਠੀਕ ਆ ਜੀ।
ਕਿ ਮੈਂ ਪਿੰਡ ਈਲਵਾਲ ਦਾ ਸਾਬਕਾ ਸਰਪੰਚ ਅਵਤਾਰ ਸਿੰਘ ਔਰ ਮੇਰੇ ਨਾਲ ਮੇਰਾ ਭਾਣਜਾ ਔਰ ਮੇਰਾ ਛੋਟੇ ਵੀਰ ਦੀ ਤਰ੍ਹਾਂ ਮੇਰਾ ਭਰਾ ਮੱਖਣ, ਤੇ ਆਹ Kadar Bakhsh ਜੀ ਦੇ ਹੁਣ ਅਸੀਂ ਗਲੀ ਦੇ ਵਿੱਚ ਜਾ ਰਹੇ ਹਾਂ, ਜਿਹੜਾ ਇਹਨਾਂ ਨੇ ਇਹ ਗੱਲ ਕਹੀ ਸੀ ਮੈਂ ਗੁਰਦੇਵ ਤੇ ਬਲਦੇਵ ਦਾ ਗੁਆਂਢੀ, ਉਹ ਮੇਰੇ ਗੁਆਂਢੀ ਸਨ।
ਦੋਸਤੋ, ਆਹ ਵਾਲਾ ਜਿਹੜਾ ਤੁਹਾਨੂੰ ਇਸ ਟਾਈਮ ਤੇ ਆਹ ਦਰਵਾਜ਼ਾ ਦਿਖ ਰਿਹਾ ਹੈ ਪੁਰਾਣਾ, ਇਹ Kadar Bakhsh ਜੀ ਹੋਰਾਂ ਦਾ ਮਕਾਨ ਸੀ। ਲਓ ਜੀ Kadar Bakhsh ਜੀ, ਜਿੱਥੇ ਤੁਸੀਂ ਆਪਣੇ ਬਚਪਨ ਤੇ ਤੁਹਾਡੇ ਬਜ਼ੁਰਗਾਂ ਨੇ ਹੁਣ ਤੱਕ, ਉਦੋਂ ਤੱਕ ਪਾਰਟੀਸ਼ਨ ਤੋਂ ਪਹਿਲਾਂ ਆਪਣਾ ਜੀਵਨ ਬਸਰ ਕੀਤਾ ਸੀ, ਆ ਲਓ ਆਪਣੇ ਉਸ ਮਕਾਨ ਦੇ ਦਰਸ਼ਨ ਕਰੋ। ਔਰ ਤੁਸੀਂ, ਮੈਂ ਸਮਝ ਸਕਦਾ ਕਿ ਤੁਹਾਨੂੰ ਅੱਜ ਇੱਥੇ ਇਸ ਦਰਵਾਜ਼ੇ ਨੂੰ ਦੇਖ ਕੇ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੋਊਗੀ। ਔਰ ਇਸੇ ਗਲੀ ਦੇ ਵਿੱਚ ਅੱਗੇ ਜਾ ਕੇ ਆਹ ਸਾਹਮਣੇ ਬਲਦੇਵ ਤੇ ਗੁਰਦੇਵ ਦੇ ਮਕਾਨ ਨੇ ਜੀ। ਦੁਬਾਰਾ ਫਿਰ ਮੈਂ Kadar Bakhsh ਜੀ, ਆਹ ਤੁਹਾਡਾ ਜੋ ਜਿੱਥੇ ਤੁਸੀਂ ਰਹਿੰਦੇ ਸੀ ਤੁਹਾਡਾ ਆਪਣਾ ਘਰ, ਔਰ ਇਹਦੇ ਸਾਹਮਣੇ ਨੰਬਰਦਾਰਾਂ ਦਾ ਘਰ, ਉਹ ਸਾਹਮਣਾ
ਚਾਨਣ
ਨੰਬਰਦਾਰਾਂ ਦਾ ਘਰ ਜਿਹੜਾ ਥਾਈ ਦੇ ਨਾਲ ਬਿਲਕੁਲ
ਕਰਨਾ।
ਘਰ ਸੀਗਾ, ਜਿਹਦਾ ਤੁਸੀਂ ਆਮ ਕਰਕੇ ਜ਼ਿਕਰ ਵੀ ਕੀਤਾ ਜੀ। ਟੋਬੇ ਦੇ ਦਰਸ਼ਨ ਕਰਾ ਰਿਹਾ ਸੀ ਈਲਵਾਲ ਦੇ। ਇੱਧਰਲੇ ਪਾਸੇ ਤੁਹਾਡਾ ਗੁਰਦੇਵ ਤੇ ਬਲਦੇਵ ਦੇ ਘਰ ਆ ਗਏ। ਇਹ ਉਹੀ ਗਲੀ ਆ ਗਈ ਸਾਹਮਣੇ ਘੁੰਮ ਕੇ। ਇੱਧਰਲੇ ਪਾਸੇ ਜਸਵੰਤ ਫੋਰਮੈਨ ਹੋਰੀ ਹੁੰਦੇ ਸੀ, ਆਹ ਉਹਨਾਂ ਦੇ ਘਰ ਆ ਗਏ। ਤੇ ਆਹ ਸਾਹਮਣੇ ਈਲਵਾਲ ਦਾ ਟੋਬਾ ਆ ਗਿਆ। ਆਹ ਦੇਖੋ, ਆਹ ਪਿੰਡ ਦੇ ਚੜ੍ਹਦੇ ਵੱਲ ਸਾਹਮਣੇ ਗਲੀ ਲੰਘ ਗਈ। ਤੇ ਆਹ ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਮੂਹਰ ਦੀ ਹੋ ਕੇ ਦੋਨੇ ਟੋਬਿਆਂ ਦੇ ਵਿਚਾਲੇ ਦੀ ਅਸੀਂ ਇਹਨੂੰ ਬੰਨ ਕਹਿੰਦੇ ਆ। ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਇਹ ਤੋਂ ਇਹ ਤੋਂ ਬਾਅਦ ਅਸੀਂ ਜਾ ਕੇ ਇਹ ਰਸਤਾ ਮਸਜਿਦ ਨੂੰ ਜਾਊਗਾ ਗੁਰਦੁਆਰਾ ਸਾਹਿਬ ਦੇ ਮੂਹਰ ਦੀ। ਆਹ ਈਲਵਾਲ ਦੇ ਟੋਬੇ ਨੇ, ਜਿੱਥੇ ਤੁਸੀਂ ਆਪਣੇ ਬਚਪਨ ਦੇ ਵਿੱਚ ਡੰਗਰ ਵੀ ਚਾਰੇ ਹੋਣਗੇ, ਮੈਸਾਂ ਵੀ ਨਵਾਈਆਂ ਹੋਣਗੀਆਂ। ਔਰ ਮੈਨੂੰ ਪੂਰਾ ਯਕੀਨ ਹੈ ਤੁਸੀਂ ਮੈਸਾਂ ਦੀਆਂ ਪੂੰਛਾਂ ਫੜ ਕੇ ਉਹਨਾਂ ਤੇ ਨਹਾਤੇ ਵੀ ਹੋਵੋਗੇ, ਜਿਹੜੇ ਹਿਸਾਬ ਨਾਲ ਤੁਸੀਂ ਆਪਣੇ ਬਚਪਨ ਨੂੰ ਸਾਂਝਾ ਕੀਤਾ। ਇਹ ਟੋਬੇ ਦੋ ਨੇ, ਇਹ ਵੱਡਾ ਟੋਬਾ ਹੈ। ਆ ਚੜ੍ਹਦੇ ਕੰਨੀ ਇੱਕ ਟੋਬਾ ਹੋਰ ਹੈ ਜਿਹੜਾ ਹੁਣ ਮੱਛੀ ਪਾਲਣ ਵਾਲਿਆਂ ਨੂੰ ਦਿੱਤਾ ਹੋਇਆ। ਇਹ ਦੇਖੋ ਜੀ, ਇਹ ਨਗਰ ਈਲਵਾਲ ਦਾ ਤੁਹਾਡਾ ਆਪਣਾ ਨਗਰ। ਲਓ ਜੀ Kadar Bakhsh ਜੀ, ਆਹ ਪਰਾਂ ਤੋਂ ਸੜਕ ਆ ਰਹੀ ਹੈ ਜਿਹੜੀ ਸ਼ਾਇਦ ਤੁਹਾਡੇ ਟਾਈਮਾਂ ਦੇ ਵਿੱਚ ਕੱਚੀ ਫਿਰਨੀ ਹੁੰਦੀ ਹੋਊਗੀ। ਇਹ ਆ ਗੁਰੂ ਘਰ ਨੂੰ ਰਸਤਾ ਆ ਗਿਆ ਜੀ। ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਆਹ ਆਪਣੇ ਮਸਜਿਦ ਨੂੰ ਰਸਤਾ ਜਾ ਰਿਹਾ ਹੈ ਸਾਹਮਣੇ। ਆ ਚੜ੍ਹਦੇ ਵੱਲ ਜਿਹੜਾ ਤੁਸੀਂ ਗੱਲ ਕਰਦੇ ਹੁੰਦੇ ਹੋ ਵੀ ਪਰਾਂ ਜਾ ਕੇ ਨਹਿਰ ਦੀ ਫਿਰ ਗਾਹਾਂ ਗੱਗੜਪੁਰ, ਇਹ ਬਲਵਾੜ ਨੂੰ ਸੜਕ ਬਾਗੀ, ਛੋਟੀ ਬਲਵਾੜ ਨੂੰ ਤੇ ਵੱਡੀ ਨੂੰ। ਹੁਣ ਆਪਾਂ ਮਸਜਿਦ ਵੱਲ ਚੱਲਿਆਂਗੇ ਉਸੇ ਗਲੀ ਦੇ ਵਿੱਚ। ਅੱਗੇ ਜਾ ਕੇ ਮਸਜਿਦ ਦੇ ਵਿੱਚ ਜਾ ਕੇ ਮੈਂ ਤੁਹਾਨੂੰ ਉੱਥੇ ਦੇ ਦਰਸ਼ਨ ਕਰਾਉਣਾ। ਤੇ ਆ ਖੱਬੇ ਹੱਥ ਘਰ ਨੇ।